ਮੈਂ ਤੁਹਾਨੂੰ ਬਾਬਾ ਫਰੀਦ ਜੀ ਦੇ ਸ਼ਬਦ ਸੁਣਾਉਣ ਜਾ ਰਹੀ ਹਾਂ। ਬੜੇ ਅੱਛੇ ਸ਼ਬਦ ਹੈ ਕਿ ਬਾਬਾ ਫਰੀਦ ਜੀ ਪਰਮਾਤਮਾ ਦੇ ਅੱਗੇ ਕੀ ਗੁਹਾਰ ਲਾਉਂਦੇ ਹਨ। ਕਿਤੇ ਮਾਰ ਨਾ ਗਵਾਈ ਮੇਰੇ ਵੀਰਨਾ, ਭਾਲ ਕਰੇ ਕੋਲਿਆਂ ਦੀ। ਕਿਤੇ ਮਾਰ ਨਾ ਗਵਾਈ ਮੇਰੇ ਵੀਰਨਾ, ਭਾਲ ਕਰੇ ਕੋਲਿਆਂ ਦੀ। ਮੇਰੇ ਪਿਆਰੇ ਭਾਲ ਕਰੇ ਕੋਲਿਆਂ ਦੀ। ਮੇਰੇ ਪਿਆਰੇ ਭਾਲ ਕਰੇ ਕੋਲਿਆਂ ਦੀ। ਕਿਤੇ ਮਾਰ ਨਾ ਗਵਾਈ ਮੇਰੇ ਵੀਰਨਾ, ਭਾਲ ਕਰੇ ਕੋਲਿਆਂ ਦੀ। ਕੰਧ ਕੁਹਾੜਾ ਸਿਰ ਘੜਾ ਵਣ ਕੇ ਸਰ ਲੋਹਾਰ, ਫਰੀਦਾ ਹੌਲੜੀ ਸੋ ਆਪਣਾ ਤੂੰ ਲੋੜੇ ਅੰਗਿਆਰ। ਇਸ ਤਰ੍ਹਾਂ ਤਪ ਕਰ ਰਿਹਾ ਹੈ ਬਾਬਾ ਫਰੀਦ ਜੀ। ਖਾਣਾ ਪੀਣਾ ਵੀ ਘੱਟ ਕਰ ਦਿੱਤਾ। ਸਦਾ ਜਾਗਦਾ ਰਹਿੰਦਾ ਹੈ ਆਪਣੇ ਪ੍ਰੀਤਮ ਦੇ ਵਿਯੋਗ ਵਿੱਚ। ਤਨ ਕਾਲਾ ਸ਼ਾਹ ਹੋਣਾ ਸ਼ੁਰੂ ਹੋ ਗਿਆ। ਅੱਖਾਂ 'ਚੋਂ ਹੰਝੂ ਗਿਰਦੇ ਰਹਿੰਦੇ ਨੇ। ਕਹਿੰਦਾ ਮੈਨੂੰ ਦਰਸ਼ਨ ਕਦੋਂ ਹੋਣਗੇ? ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾਂ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਹੈ, ਟੋਰ ਅਨੰਤ ਉਨ੍ਹਾਂ ਦੀ। ਵਸਲੋਂ ਉਰੇ ਆਰਾਮ ਨ ਕੋਈ, ਸੋ ਚਾਲ ਪਏ ਨਿਤ ਰਹਿੰਦੇ।
ਸਾਰ ਨਾ ਜਾਣੀ ਤੈਂ ਸਾਹਿਬ ਦੀ, ਮੈਂ ਸਾਰ ਨਾ ਜਾਣੀ। ਸਾਰ ਨਾ ਜਾਣੀ ਜੀ ਮੈਂ ਸਾਹਿਬ ਦੀ, ਮੈਂ ਸਾਹਿਬ ਦੀ ਸਾਰ ਨਾ ਜਾਣੀ ਤੈਂ ਸਾਹਿਬ ਦੀ। ਜੋਬਨ ਖੋਏ ਪਾਛੇ ਪਛਤਾਣੀ, ਜੋਬਨ ਖੋਏ ਪਾਛੇ ਪਛਤਾਣੀ। ਮੈਂ ਸਾਰ ਨਾ ਜਾਣੀ ਤੈਂ ਸਾਹਿਬ ਦੀ, ਮੈਂ ਸਾਰ ਨਾ ਜਾਣੀ ਤੈਂ ਸਾਹਿਬ ਦੀ। ਕਿਤੇ ਮਾਰ ਨਾ ਗਵਾਈ ਮੇਰੇ ਵੀਰਨਾ, ਭਾਲ ਕਰੇ ਕੋਲਿਆਂ ਦੀ। ਕਿਤੇ ਮਾਰ ਨਾ ਗਵਾਈ ਮੇਰੇ ਵੀਰਨਾ, ਭਾਲ ਕਰੇ ਕੋਲਿਆਂ ਦੀ। ਕਿਤੇ ਮਾਰ ਨਾ ਗਵਾਈ ਮੇਰੇ ਵੀਰਨਾ, ਭਾਲ ਕਰੇ ਕੋਲਿਆਂ ਦੀ।